ਜਿੰਥੇ ਸਭ ਤੋਂ ਪਹਿਲਾਂ ਟੋੜਿਆ ਗਿਆ ਸੀ ਸੜਕਾਂ ਪੱਟੀਆਂ ਗਈਆਂ ਸੀ ਸਭ ਤੋਂ ਪਹਿਲਾਂ ਰਿਪੇਅਰ ਵੀ ਉੱਥੇ ਹੋ ਰਹੀ ਹੈ ਕਿਉਂਕਿ ਅਪਲੋਵਾਲ ਤੋਂ ਅਸੀਂ ਸ਼ੁਰੂ ਕੀਤਾ ਸੀ ਅਪਲੋਵਾਲ ਹੀ ਸਭ ਤੋਂ ਪਹਿਲਾਂ ਰਿਪੇਅਰ ਕੀਤਾ ਆਪਣਾ ਥਾਪਰ ਕਾਲਜ ਦੇ ਕੋਲ ਵੀ ਉਦਘਾਟਨ ਕਰਕੇ ਆ 80 ਲੱਖ ਦਾ ਸੜਕ ਦਾ ਉਦਘਾਟਨ ਸੀਗਾ ਉਹਦਾ ਵੀ ਕਰਕੇ ਆ 1.1 ਲੱਖ ਰੁਪਿਆ ਜਿਹੜਾ ਹੈ ਅਸੀਂ ਹੁਣ ਇਸ ਸੜਕ ਤੇ ਲਗਾ ਰਹੇ ਹਾਂ ਕਿਹੜੇ ਕੰਮ ਹੈਗੇ ਬੈਲ ਦੇ ਆਧਾਰ ਤੇ ਹੋਣਗੇ 2 ਮਹੀਨੇ ਦੇ ਵਿੱਚ ਪਟਿਆਲੇ ਦੀ ਨੁਹਾਰ ਬਦਲ ਦਾਂਗੇ ਸਿਰ ਇਹ ਜਿਹੜਾ ਟ੍ਰੈਂਚ ਪੱਟੀ ਗਈ ਸੀ ਫੋਰਾ ਚੌਂਕ ਤੋਂ ਲੀਲਾਪਵਨ ਜੀ ਲੀਲਾਪਵਨ ਚੌਂਕ ਤੋਂ 21 ਨੰਬਰ ਫਲਾਵਰ ਦੇ ਥੱਲੇ ਦੀ ਹੋ ਕੇ ਜੀ ਵਾਪਸ ਲੀਲਾਪਵਨ ਚੌਂਕ ਤੇ ਫਿਰ ਪਰਲੀ ਸਾਈਡ ਜਿਹੜੀ ਹੈ ਲੀਲਾਪਵਨ ਚੌਂਕ ਤੋਂ ਹਫਾ ਦਾ ਚੌਂਕ ਜੀ ਜਿਹੜਾ ਇਹ ਤੁਸੀਂ ਦੇਖਿਆ ਵੀ ਸਾਈਡ ਪਟਿਆ ਗਿਆ ਸੀ ਇਹਨੂੰ ਹੁਣ ਅਸੀਂ ਪਟਾ ਕੇ ਦੇਦੇ ਗਟਕਾ ਪਾ ਕੇ ਮੈਂ ਮੈਟਰ ਸਟੋਨ ਪਏਗਾ ਉਸ ਤੋਂ ਬਾਅਦ ਇਹ ਮਹੀਨੇ ਦੇ ਵਿੱਚ ਵਿੱਚ ਜਿਹੜੀ ਹੈ ਇਹ ਵੀ ਸੜਕ ਜਿਹੜੀ ਹੈ ਹੁਣ ਬਾਬਾ ਮਿਲ ਜਾਈਗਾ ਤੁਹਾਨੂੰ ਕਿਸ਼ਤਿਆ 1 ਕਰੋੜ 20 ਲੱਖ ਦੇ ਸਰ ਨਾਲ 1 ਕਰੋੜ 20 ਲੱਖ ਰੁਪਇਆ ਜਿਹੜਾ ਹੈ ਅਸੀਂ ਹੁਣ ਇਸ ਸੜਕ ਤੇ ਲਗਾ ਰਹੇ ਹਾਂ ਤੇ ਹੋਰ ਇਸ ਤੋਂ ਇਲਾਵਾ ਹੁਣ ਕਿੰਨੇ ਮੈਂ ਹੁਣੇ ਜੀ ਪਹਿਲਾਂ 15 ਲੱਖ ਦੀ ਕਰੋੜ ਕਰਕੇ ਅਸੀਂ ਆਇਆ 80 ਲੱਖ ਦਾ ਤੁਹਾਡੇ ਕੋਲ ਦੀ ਬੈਕਸਾਈਡ ਤੇ ਕਰਕੇ ਆਇਆ ਜੀ ਤੇ ਅਬਲੋਵਾਲ ਮੈਂ ਕਹਾਂਗਾ ਜ਼ਰੂਰ ਇੱਕ ਵਾਰੀ ਚੱਕਰ ਮਾਰ ਕੇ ਆਓ ਜੀ ਪੁਰਾਣੇ ਬਸ ਹੱਡੇ ਤੋਂ ਵੱਡੀ ਨਦੀ ਦੇ ਪੁਲ ਵਾਲਾ ਉੱਥੇ ਵੀ ਚੱਕਰ ਮਾਰ ਕੇ ਆਓ ਜਿਹੜੀਆਂ ਰੋਡਸ ਜਿਹੜਾ ਏਰੀਆ ਕਵਰ ਹੋ ਗਿਆ ਤੇ ਹੁਣ ਇਹ ਇਹ ਵੀ ਸ਼ੁਰੂ ਹੋ ਰਿਹਾ ਹੈ ਸ਼ਹਿਰ ਦੇ ਦਰਨ ਵਿੱਚ ਕਈ ਜਗ੍ਹਾ ਜਿਹੜਾ ਪਾਈਪਾਂ ਦਾ ਕੰਮ ਖਾਖੀ ਹੈ ਉੱਥੇ ਵੀ ਅਜੇ ਕਾਫੀ ਕਮ ਸਲੋ ਹੈ ਕਿਤੇ ਕਿਤੇ ਪਾਈਪਾਂ ਜਿਹੜੀਆਂ ਵਿਛਣਗੀਆਂ ਜਿੱਥੇ ਸਭ ਤੋਂ ਪਹਿਲਾਂ ਤੋੜਿਆ ਗਿਆ ਸੀ ਸੜਕਾਂ ਪੱਟੀਆਂ ਗਈਆਂ ਸੀ ਸਭ ਤੋਂ ਪਹਿਲਾਂ ਰਿਪੇਅਰ ਵੀ ਉੱਥੇ ਹੋ ਰਹੀ ਹੈ ਕਿਉਂਕਿ ਅਬਲੋਵਾਲ ਤੋਂ ਅਸੀਂ ਸ਼ੁਰੂ ਕੀਤਾ ਸੀ ਅਬਲੋਵਾਲ ਹੀ ਸਭ ਤੋਂ ਪਹਿਲਾਂ ਰਿਪੇਅਰ ਕੀਤਾ ਜੀ ਉਸੀਂ ਤੇਰਾ ਚਾਰਟ ਬਣਿਆ ਹੋਇਆ ਸ਼ਡਿਊਲ ਹੈਗਾ ਅਫਸਰਜ਼ ਕੋਲ ਜਿੱਥੇ-ਜਿੱਥੇ ਸੜਕਾਂ ਪੱਟੀਆਂ ਗਈਆਂ ਪਹਿਲਾਂ ਉੱਥੇ ਪਹਿਲਾਂ ਰਿਪੇਅਰ ਹੋਏਗੀ ਜਿੱਥੇ ਬਾਅਦ ਚ ਪਟੀਆਂ ਉੱਥੇ ਬਾਅਦ ਚ ਹੋਵੇਗਾ ਉਦਘਾਟਨ ਕਰ ਰਹੇ ਹਾਂ ਕਿਉਂਕਿ ਮੌਸਮ ਦੀ ਨਜਾਕਤ ਨੂੰ ਦੇਖਦੇ ਵੇ 2 ਮਹੀਨੇ ਦਾ ਕਾਰਪੋਰੇਸ਼ਨ ਕੰਮ ਨਹੀਂ ਕਰ ਸਕੀ ਅਸੀਂ ਇਸ ਕਰਕੇ ਹੁਣ ਪਹਿਲ ਦੇ ਆਧਾਰ ਤੇ ਸ਼ਹਿਰ ਦੀਆਂ ਜਿੰਨੀਆਂ ਵੀ ਸੜਕਾਂ ਹਨ ਹੁਣ ਮੈਂ ਸਵੇਰੇ ਆਪਣਾ ਥਾਪਰ ਕਾਲਜ ਦੇ ਕੋਲ ਵੀ ਉਦਘਾਟਨ ਕਰਕੇ ਆ 80 ਲੱਖ ਦਾ ਸੜਕ ਦਾ ਉਦਘਾਟਨ ਸੀਗਾ ਉਹਦਾ ਵੀ ਕਰਕੇ ਆ ਬਾਕੀ ਵੀ ਜਿਹੜੇ ਕੰਮ ਹੈਗੇ ਬੈਲ ਦੇ ਆਧਾਰ ਤੇ ਹੋਣਗੇ 2 ਮਹੀਨੇ ਦੇ ਵਿੱਚ ਪਟਿਆਲੇ ਦੀ ਨਿਵਾਰ ਬਦਲ ਦਾਂਗੇ ਅਗਰ ਟਾਈਮ ਚਾਹੀਦਾ ਸੀਗਾ ਇਸ ਕਰਕੇ ਟਾਈਮ ਕਰਕੇ ਦੇਰੀ ਜਰੂਰ ਹੋ ਗਈ ਹੈ ਮਗਰ ਨੀਤ ਔਰ ਨੀਅਤ ਆਮ ਆਦਮੀ ਪਾਰਟੀ ਦੀ ਬਿਲਕੁਲ ਸਾਫ ਮੇਰੇ ਸਾਹਿਬ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ 35 ਨੰਬਰ ਵਾਰਡ ਦੀ ਗੱਲ ਕਰ ਲਈਏ ਉੱਥੇ ਬੱਚਿਆਂ ਨੂੰ ਸਕੂਲ ਜਾਣ ਦੀ ਦਿੱਕਤ ਹੈ ਲੋਕ ਕਹਿੰਦੇ ਅਸੀਂ ਘਰ ਰੇਚਨ ਨੂੰ ਮਜਬੂਰ ਆ ਦੇਖੋ ਐਸਾ ਸੀਵਰੇਜ ਲਾਈਨਾਂ ਜਿਹੜੀਆਂ ਹੈਗੀਆਂ ਪੁਰਾਣੀਆਂ ਪਈਆਂ ਵੀ ਹੈਗੀਆਂ ਅਸੀਂ ਉਹ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਪੁਰਾਣੀਆਂ ਕੱਢ ਕੇ ਨਵੀਆਂ ਸੀਵਰੇਜ ਲਾਈਨਾਂ ਪਾਈਆਂ ਜਾਣ ਕਿਉਂਕਿ ਕਪੈਸਿਟੀ ਸੀਗੀ ਘਟੂਣਾ ਇਸ ਕਰਕੇ ਪਾਣੀ ਓਵਰਫਲੋ ਕਰ ਜਾਂਦਾ ਉਹ ਵੀ ਸਾਡੇ ਧਿਆਨ ਦੇ ਵਿੱਚ ਹੈ ਉਹਨੂੰ ਵੀ ਅਸੀਂ ਪਹਿਲ ਦੇ ਆਧਾਰ ਤੇ ਹੱਲ ਵੀ ਕਰ ਰਹੇ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ ਪੂਰਾ ਕਿਉਂਕਿ ਸ਼ਹਿਰ ਸਾਡਾ ਆਪਣਾ ਹੈ ਅਸੀਂ ਇਸ ਕਰਕੇ ਇਹਨੂੰ ਵਧੀਆ ਤਰੀਕੇ ਨਾਲ ਬਣਾਉਣਾ ਹੈਗਾ ਔਰ ਤੁਹਾਡਾ ਸਹਿਯੋਗ ਵੀ ਚਾਹੀਦਾ ਹੈ ਜਿਵੇਂ ਵੀ ਤੁਹਾਨੂੰ ਸਾਡੇ ਕੋਲ ਕੋਈ ਵੀ ਕੰਪਲੇਨ ਆਉਂਦੀ ਹੈ ਅਸੀਂ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਦੇ ਹਾਂ ਤੁਹਾਡੇ ਤੋਂ ਤੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੂੰ ਬੜੀ ਉਮੀਦ ਹੈ ਪਰ ਲੇਟ ਹੋਇਆ ਲੱਗਦਾ ਮਾਮਲਾ ਦੇਖੋ ਐਸਾ ਵੀ 8 ਮਹੀਨੇ ਹੋਏ ਆ ਘਰਬਚਨ ਬਣੀ ਨੂੰ ਪਹਿਲਾ ਜਿਹੜਾ ਕੰਮ ਸੀਗਾ ਸਲੋਵ ਸੀਗਾ ਅਸੀਂ ਆਣ ਤੋਂ ਬਾਅਦ ਐਮਐਲਏ ਸਾਹਿਬ ਦੇ ਨਾਲ ਰਲ ਕੇ ਮੰਤਰੀ ਸਾਹਿਬ ਵੀ ਸਾਡੇ ਪਟਿਆਲਾ ਦੇ ਆ ਅਸੀਂ ਰਲ ਕੇ ਫੰਡ ਵੀ ਲੈ ਰਹੇ ਆਂ ਔਰ ਕੰਮ ਵੀ ਕਰ ਰਹੇ ਆਂ ਜਿੰਨੇ ਸਭ ਤੋਂ ਪਹਿਲਾਂ ਢੋੜਿਆ ਗਿਆ ਸੀ ਸੜਕਾਂ ਪੱਟੀਆਂ ਗਈਆਂ ਸੀ ਸਭ ਤੋਂ ਪਹਿਲਾਂ ਰਿਪੇਅਰ ਵੀ ਉੱਥੇ ਹੋ ਰਹੀ ਹੈ ਕਿਉਂਕਿ ਅਪਨੋਵਾਲ ਤੋਂ ਅਸੀਂ ਸ਼ੁਰੂ ਕੀਤਾ ਸੀ ਅਪਨੋਵਾਲ ਹੀ ਸਭ ਤੋਂ ਪਹਿਲਾਂ ਰਿਪੇਅਰ ਕੀਤਾ ਆਪਣਾ ਠਾਪਰ ਕਾਲਜ ਦੇ ਕੋਲ ਵੀ ਉਦਘਾਟਨ ਕਰਕੇ ਆਂ 80 ਲੱਖ ਦਾ ਸੜਕ ਦਾ ਉਦਘਾਟਨ ਸੀਗਾ ਉਹਦਾ ਵੀ ਕਰਕੇ ਆਂ ਇੱਕ ਕਰੋੜ ਹੀ ਲੱਖ ਰੁਪਇਆ ਜਿਹੜਾ ਹੈ ਅਸੀਂ ਹੁਣ ਇਸ ਰਸਤੇ ਲਗਾ ਰਹੇ ਹਾਂ ਕਿਹੜੇ ਕੰਮ ਹੈਗੇ ਪੈਲ ਦੇ ਧਾਰ ਤੇ ਹੋਣਗੇ 2 ਮਹੀਨੇ ਦੇ ਵਿੱਚ ਪਟਿਆਲੇ ਤੋਂ ਨਿਹਾਰ ਬਦਲ ਦਾਂਗੇ ਫਿਰ ਇਹ ਜਿਹੜਾ ਟ੍ਰੈਂਚ ਪੱਟੀ ਗਈ ਸੀ ਫੋਰਾ ਚੌਂਕ ਤੋਂ ਲੀਲਾਪਵਨ ਜੀ ਲੀਲਾਪਵਨ ਚੌਂਕ ਤੋਂ 21 ਨੰਬਰ ਫਲੇਵਰ ਦੇ ਥੱਲੇ ਰਹੀ ਹੋ ਕੇ ਜੀ ਵਾਪਸ ਲੀਲਾਪਵਨ ਚੌਂਕ ਤੇ ਫਿਰ ਪਰਲੀ ਸਾਈਡ ਜਿਹੜੀ ਹੈ ਲੀਲਾਪਵਨ ਚੌਂਕ ਤੋਂ ਫੋਰਾ ਚੌਂਕ ਜਿਹੜਾ ਇਹ ਤੁਸੀਂ ਦੇਖਿਆ ਵੀ ਸਾਈਡ ਪਟਿਆ ਗਿਆ ਸੀ ਇਹਨੂੰ ਹੁਣ ਅਸੀਂ ਪਟਾ ਕੇ ਦੇਦੇ ਗਟਕਾ ਪਹਿ ਕੇ ਮੈਂ ਮੈਟਰ ਸਟੋਨ ਪਾਏਗਾ ਉਸ ਤੋਂ ਬਾਅਦ ਇਹ ਮਹੀਨੇ ਦੇ ਵਿੱਚ ਵਿੱਚ ਜਿਹੜੀ ਹੈ ਇਹ ਵੀ ਸੜਕ ਜਿਹੜੀ ਹੈ ਤੁਹਾਨੂੰ ਮਿਲ ਜੇਗਾ ਤੁਹਾਨੂੰ ਪਿਛਤਿਆ 1 ਕਰੋੜ 20 ਲੱਖ ਦੇ ਸਰ ਨਾਲ 1 ਕਰੋੜ 20 ਲੱਖ ਰੁਪਇਆ ਜਿਹੜਾ ਹੈ ਅਸੀਂ ਹੁਣ ਇਸ ਰਕਮ ਤੇ ਲਗਾ ਰਹੇ ਹਾਂ ਇਹ ਹੋਰ ਇਸ ਤੋਂ ਇਲਾਵਾ ਹੁਣ ਕਿੰਨੇ ਮੈਂ ਹੁਣੇ ਜੀ ਪਹਿਲਾਂ 15 ਲੱਖ ਦੀ 1 ਕਰੋੜ ਕਰਕੇ ਅਸੀਂ ਆਇਆ 80 ਲੱਖ ਦਾ ਤੁਹਾਡੇ ਕੋਲੇ ਦੀ ਬੈਕ ਸਾਈਡ ਤੇ ਕਰਕੇ ਆਇਆ ਜੀ ਤੇ ਅਬਲੋਵਾਲ ਮੈਂ ਕਹਾਂਗਾ ਜ਼ਰੂਰ ਇੱਕ ਵਾਰੀ ਚੱਕਰ ਮਾਰ ਕੇ ਆਓ ਜੀ ਪੁਰਾਣੇ ਬਸ ਅਡੇ ਤੋਂ ਵੱਡੀ ਨਦੀ ਦੇ ਪੁਲ ਵਾਲਾ ਉੱਥੇ ਵੀ ਚੱਕਰ ਮਾਰ ਕੇ ਆਓ ਜਿਹੜੀਆਂ ਰੋਡਸ ਜਿਹੜਾ ਏਰੀਆ ਕਵਰ ਹੋ ਗਿਆ ਤੇ ਹੁਣ ਇਹ ਇਹ ਵੀ ਸ਼ੁਰੂ ਹੋ ਰਿਹਾ ਹੈ ਸ਼ਹਿਰ ਦੇ ਦਰਨ ਵਿੱਚ ਕਈ ਜਗ੍ਹਾ ਜਿਹੜਾ ਪਾਈਪਾਂ ਦਾ ਕੰਮ ਖੱਪਸੀ ਹੈ ਉੱਥੇ ਵੀ ਅਜੇ ਕਾਫੀ ਕਮ ਸਲੋ ਹੈ ਬਿਲਕੁਲ ਕਿਸੇ ਕਿਸੇ ਪਾਈਪਾਂ ਜਿਹੜੀਆਂ ਵਿਛਣਗੀਆਂ ਜਿੱਥੇ ਸਭ ਤੋਂ ਪਹਿਲਾਂ ਤੋੜਿਆ ਗਿਆ ਸੀ ਸੜਕਾਂ ਪੱਟੀਆਂ ਗਈਆਂ ਸੀ ਸਭ ਤੋਂ ਪਹਿਲਾਂ ਰਿਪੇਅਰ ਵੀ ਉੱਥੇ ਹੋ ਰਹੀ ਹੈ ਕਿਉਂਕਿ ਅਬਲੋਵਾਲ ਤੋਂ ਅਸੀਂ ਸ਼ੁਰੂ ਕੀਤਾ ਸੀ ਅਬਲੋਵਾਲ ਹੀ ਸਭ ਤੋਂ ਪਹਿਲਾਂ ਰਿਪੇਅ ਉਸੀ ਤਰ੍ਹਾਂ ਚਾਰਟ ਬਣਿਆ ਹੋਇਆ ਸ਼ਡਿਊਲ ਹੈਗਾ ਅਫਸਰਜ਼ ਕੋਲ ਜਿੱਥੇ-ਜਿੱਥੇ ਸੜਕਾਂ ਪੱਟੀਆਂ ਗਈਆਂ ਪਹਿਲਾਂ ਉੱਥੇ ਪਹਿਲਾਂ ਰਿਪੇਅਰ ਹੋਏਗੀ ਜਿੱਥੇ ਬਾਅਦ ਚ ਪਟੀਆਂ ਉੱਥੇ ਬਾਅਦ ਚ ਹੋਵੇਗਾ ਉਦਘਾਟਨ ਕਰ ਰਹੇ ਹਾਂ ਕਿਉਂਕਿ ਮੌਸਮ ਦੀ ਨਿਜਾਕਤ ਨੂੰ ਦੇਖਦੇ ਵੇ 2 ਮਹੀਨੇ ਦਾ ਕਾਰਪੋਰੇਸ਼ਨ ਕੰਮ ਨਹੀਂ ਕਰ ਸਕੀ ਅਸੀਂ ਇਸ ਕਰਕੇ ਹੁਣ ਪਹਿਲ ਦੇ ਆਧਾਰ ਤੇ ਸ਼ਹਿਰ ਦੀਆਂ ਜਿੰਨੀਆਂ ਵੀ ਸੜਕਾਂ ਹਨ ਹੁਣ ਮੈਂ ਸਵੇਰੇ ਆਪਣਾ ਥਾਪੜ ਕਾਲਜ ਦੇ ਕੋਲ ਵੀ ਉਦਘਾਟਨ ਕਰਕੇ ਆ 80 ਲੱਖ ਦਾ ਸੜਕ ਦਾ ਉਦਘਾਟਨ ਸੀਗਾ ਉਹਦਾ ਵੀ ਕਰਕੇ ਆ ਬਾਕੀ ਵੀ ਜਿਹੜੇ ਕੰਮ ਹੈਗੇ ਪਹਿਲ ਦੇ ਅਧਾਰ ਤੇ ਹੋਣਗੇ 2 ਮਹੀਨੇ ਦੇ ਵਿੱਚ ਪਟਿਆਲੇ ਦੀ ਨੁਹਾਰ ਬਦਲ ਦਾਂਗੇ ਮਗਰ ਟਾਈਮ ਚਾਹੀਦਾ ਸੀਗਾ ਇਸ ਕਰਕੇ ਟਾਈਮ ਕਰਕੇ ਦੇਰੀ ਜ਼ਰੂਰ ਹੋ ਗਈ ਹੈ ਮਗਰ ਨੀਤ ਔਰ ਨੀਅਤ ਆ ਆਮ ਆਦਮੀ ਪਾਰਟੀ ਦੀ ਬਿਲਕੁਲ ਸਾਫ਼ ਮੇਰ ਸਾਹਿਬ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ 35 ਨੰਬਰ ਵਾਰਡ ਦੀ ਗੱਲ ਕਰ ਲਈ ਉੱਥੇ ਬੱਚਿਆਂ ਨੂੰ ਸਕੂਲ ਜਾਣ ਦੀ ਦਿੱਕਤ ਹੈ ਲੋਕ ਕਹਿੰਦੇ ਅਸੀਂ ਘਰ ਦੇ ਚੇਤਨ ਮਜਬੂਰ ਆ ਦੇਖੋ ਐਸਾ ਸੀਵਰੇਜ ਲਾਈਨਾਂ ਜਿਹੜੀਆਂ ਹੈਗੀਆਂ ਪੁਰਾਣੀਆਂ ਪਈਆਂ ਵੀ ਹੈਗੀਆਂ ਅਸੀਂ ਉਹ ਵੀ ਕੋਸ਼ਿਸ਼ ਕਰ ਰਹੇ ਆਂ ਵੀ ਉਹ ਪੁਰਾਣੀਆਂ ਕੱਢ ਕੇ ਨਵੀਆਂ ਸੀਵਰੇਜ ਲਾਈਨਾਂ ਪਾਈਆਂ ਜਾਣ ਕਿਉਂਕਿ ਕਪੈਸਿਟੀ ਸੀਗੀ ਘਟੂਣਾ ਇਸ ਕਰਕੇ ਪਾਣੀ ਓਵਰਫਲੋ ਕਰ ਜਾਂਦਾ ਉਹ ਵੀ ਸਾਡੇ ਧਿਆਨ ਦੇ ਵਿੱਚ ਹੈ ਉਹਨੂੰ ਵੀ ਅਸੀਂ ਪਹਿਲ ਦੇ ਆਧਾਰ ਤੇ ਹੱਲ ਵੀ ਕਰ ਰਹੇ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ ਪੂਰਾ ਕਿ ਕਿਉਂਕਿ ਸ਼ਹਿਰ ਸਾਡਾ ਆਪਣਾ ਹੈ ਅਸੀਂ ਇਸ ਕਰਕੇ ਇਹਨੂੰ ਵਧੀਆ ਤਰੀਕੇ ਨਾਲ ਬਣਾਉਣਾ ਹੈਗਾ ਔਰ ਤੁਹਾਡਾ ਸਹਿਯੋਗ ਵੀ ਚਾਹੀਦਾ ਹੈ ਜਿਵੇਂ ਵੀ ਸਾਡੇ ਕੋਲ ਕੋਈ ਵੀ ਕੰਪਲੇਨ ਆਦੀ ਹੈ ਅਸੀਂ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਦੇ ਆ ਤੁਹਾਡੇ ਤੋਂ ਤੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੂੰ ਬੜੀ ਉਮੀਦ ਹੈ ਪਰ ਲੇਟ ਹੋਇਆ ਲੱਗਦਾ ਮਾਮਲਾ ਦੇਖੋ ਐਸਾ ਵੀ 8 ਮਹੀਨੇ ਹੋਏ ਆ ਕਾਰਬੇਸ਼ਨ ਬਣੀ ਨੂੰ ਪਹਿਲਾ ਜਿਹੜਾ ਕੰਮ ਸੀਗਾ ਸਲੋ ਸੀਗਾ ਅਸੀਂ ਆਣ ਤੋਂ ਬਾਅਦ ਐਮਐਲਏ ਸਾਹਿਬ ਦੇ ਨਾਲ ਰਲ ਕੇ ਮੰਤਰੀ ਸਾਹਿਬ ਵੀ ਸਾਡੇ ਪਟਿਆਲਾ ਦੇ ਆਸੀਂ ਰਲ ਕੇ ਫੰਡ ਵੀ ਲੈ ਰਹੇ ਹਾਂ ਔਰ ਕੰਮ ਵੀ ਕਰ ਰਹੇ ਹਾਂ